ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆ ਗੁਰਲੀਨ ਕਾਰਟੂਨ ਵੇਖਦਾ ਵੇਖਦਾ ਪਤਾ ਨਹੀਂ ਕੀ ਕਰਨ ਲੱਗ ਗਿਆ।
Are we there yet? Carry me.
ਜੱਪ ਦਾ ਸੌਣ ਦਾ ਤਰੀਕਾ ਦੇਖੋ, ਕਿਸੇ ਵੀ ਸੌ ਜਾਂਦਾ, ਥੱਕਿਆ ਹੋਣਾ ਚਾਹੀਦਾ ਬਸ। ਜੱਪ ਪਾਪਾ ਨਾਲ ਆਕਸਫੋਰਡ ਗਿਆ ਸੀ।
Okay okay, finish photo.
ਛੋਟੇ ਹੁੰਦੇ ਬਹੁਤ ਖੇਡਦੇ ਹੁੰਦੇ ਸੀ ਇਹ। ਹੁਣ ਮੈਂ ਜੱਪ ਨੂੰ ਵੀ ਸਿਖਾ ਰਹੀ ਹਾਂ, ਮੈਂ ਕਿਹਾ ਤੂੰ ਵੀ ਖੇਡਿਆ ਕਰ। ਤੇ ਕਿੱਡੇ ਪਿਆਰ ਨਾਲ ਕਾਰਟੂਨ ਦੇਖ ਰਿਹਾ। ਦੀਦੀ ਦਾ ਟੈਬ ਆ, ਜਦੋਂ ਦੀਦੀ ਆ ਗਈ ਉਹਨੇ ਹੱਥ ਵੀ ਨਹੀਂ ਲਾਉਣ ਦੇਣਾ ਇਹਨੂੰ। ਪੁੱਠੇ ਪੰਗੇ ਤਾਂ ਬਹੁਤ ਆਉਂਦੇ ਆ, ਸਿੱਧੇ ਨਹੀਂ ਝੂਟੇ ਲੈਣੇ, ਬਸ ਪੁੱਠੇ ਤਰੀਕੇ ਨਾਲ ਲੈਣੇ ਆ।
Gurleen,
ਆਹ ਤਾਂ ਸਾਡਾ ਰੋਜ਼ ਦਾ ਕੰਮ ਆ, ਅਸੀਂ ਰੋਜ਼ ਪੌੜੀਆਂ ਚੜ੍ਹੀ ਦੀਆਂ ਤੇ ਮੰਮੀ ਤੇ ਡੈਡੀ ਲਾਉਂਦੇ ਰਹਿੰਦੇ ਸਾਨੂੰ ਪੌੜੀਆਂ ਤੋਂ ਬਸ।
ਮਾਮੂ ਹਾਊਸ ਕਿੱਥੇ ਆ?
Um, not that. Mommy,
ਮਾਮੂ ਕੋ ਕੈਂਡੀ ਹੈਗੀਆਂ ਵਾਧੂ ਸਾਰੀਆਂ, ਚਾਕਲੇਟਸ ਵੀ ਆ, ਲੈਣੀਆਂ ਤੂੰ? ਮਾਮੂ ਹਾਊਸ ਜਾਣਾ? ਮਾਮੂ ਹਾਊਸ ਜਾਣਾ?
Mommy, it's not the house.
ਨਾਨੀ ਕੋ?
No, Nanny.
ਨਾਨੂ?
No, no, no.
ਮਾਮੀ?
No.
ਵੀਰਾ?
No.
ਮਾਮੂ?
No.
ਕਿਹਦੇ ਕੋ ਜਾਣਾ ਫੇ?
Um, us two.
ਐਚੂ ਕੋ?
Yeah.
Okay.
ਇਹ ਕਦੇ ਕਦੇ ਪਿਆਰ ਆ ਜਾਂਦਾ ਸਾਨੂੰ ਦੋਵਾਂ ਨੂੰ, ਨਹੀਂ ਤਾਂ ਅਸੀਂ ਲੜਦੇ ਹੀ ਰਹਿੰਦੇ ਹਮੇਸ਼ਾ। ਆ ਆ ਗੁਰਲੀਨ ਪਤਾ ਨਹੀਂ ਕਿਹਦੀ ਪਈ ਆ ਸਟਾਲਰ, ਛੋਟੀ ਜਿਹੀ ਬੇਬੀ ਵਾਲੀ ਤੋਂ ਲਈ ਫਿਰਦਾ।